ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਲਓ ਜੀ, ਸਵੇਰੇ ਸਵੇਰੇ ਮੈਂ ਲੱਗੀ ਹਾਂ ਦੁੱਧ ਗਰਮ ਕਰਨ, ਕਿਉਂਕਿ ਮੈਂ ਜਾਣਾ ਹੈਗਾ ਹੁਣ ਸਕੂਲ। ਰੈਡੀ ਹੋ ਗਏ ਹਾਂ ਆਪਾਂ। ਤੇ ਅੱਜ ਤਰੀਕ ਹੈਗੀ ਆ ਛੇ। ਛੁੱਟੀ ਤੋਂ ਬਾਅਦ ਅਗਲੇ ਦਿਨ ਜਾਣ ਨੂੰ ਕਿਹੜਾ ਦਿਲ ਕਰਦਾ। ਮੈਂ ਲਾਈਟ ਜਗਾ ਲਵਾਂ। ਸਾਡਾ ਹਾਲ ਵੀ ਜਮੀ ਐਨ ਬੱਚਿਆਂ ਵਾਲਾ ਹੀ ਹੁੰਦਾ ਕਿ ਜਦੋਂ ਬੱਚਿਆਂ ਦਾ ਜੀ ਨਹੀਂ ਕਰਦਾ ਇੱਕ ਦੋ ਛੁੱਟੀਆਂ ਕੱਟ ਕੇ, ਤੇ ਸਾਡਾ ਹਾਲ ਵੀ ਉਹੀ ਹੁੰਦਾ। ਉਸ ਤੋਂ ਬਾਅਦ ਫੇਰ ਉਦਾਂ ਹੀ ਚੱਲ ਪੈਂਦਾ ਕੰਮ ਰੂਟੀਨ ਰੋਜ਼ ਦਾ। ਤੇ ਲਓ ਜੀ, ਹੁਣ ਮੈਂ ਕਰਨ ਲੱਗੀ ਸੀ ਦੁੱਧ ਗਰਮ ਤੇ ਪਾਠਾ ਆਪਣਾ ਅਸੀਂ ਕੱਢਿਆ ਹੋਇਆ ਤੇ ਮੈਂ ਡੇਲੀ ਲੈ ਰਹੀ ਹਾਂ। ਤੇ ਮੈਨੂੰ ਲੱਗਦਾ ਮੈਨੂੰ ਹੋ ਗਏ ਹੋਣੇ ਆ ਲੈਂਦੀ ਨੂੰ ਵੀ ਬਾਰਾਂ ਤੇਰਾਂ ਦਿਨ, ਪੰਦਰਾਂ ਦਿਨ ਹੋ ਗਏ ਹੋਣਗੇ, ਔਰ ਮੇਰਾ ਫਰਕ ਜ਼ਰੂਰ ਪੈ ਗਿਆ ਜੀ। ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦਿੰਦੀ ਹਾਂ, ਕਿਉਂਕਿ ਜਦੋਂ ਬੀਬੀ ਕਹਿੰਦੀ ਹੈ ਵੀ ਤੇਰਾ ਫਰਕ ਪੈ ਗਿਆ ਤੇ ਸਮਝ ਲਓ ਪੈ ਗਿਆ, ਕਿਉਂਕਿ ਆਪਦੇ ਆਪ ਨੂੰ ਤਾਂ ਫੀਲ ਮੈਨੂੰ ਹੋ ਹੀ ਰਿਹਾ ਸੀ, ਪਰ ਜਿੰਨੀ ਦੇਰ ਦੂਜਾ ਨਾ ਕਹੇ ਉਨੀ ਦੇਰ ਨਹੀਂ ਗੱਲ ਬਣਦੀ ਹੁੰਦੀ, ਹੈ ਨਾ। ਸੋ ਮੈਂ weight ਵੱਲ ਤਾਂ ਕਦੇ ਧਿਆਨ ਦਿੱਤਾ ਨਹੀਂ ਹੈਗਾ ਕਿ ਮੇਰਾ weight ਕਿੰਨਾ, ਨਾ ਮੈਂ ਪਹਿਲਾਂ ਤੋਲਿਆ ਨਾ ਮੈਂ ਬਾਅਦ ਚ ਤੋਲਿਆ, ਪਰ ਮੈਨੂੰ ਇਹ ਹੁੰਦਾ ਕਿ ਪੇਟ ਨਹੀਂ ਹੋਣਾ ਚਾਹੀਦਾ ਬੰਦੇ ਦਾ, ਹਨਾ। ਤੇ ਆਹ ਲਓ, ਤੁਸੀਂ ਦੇਖ ਸਕਦੇ ਹੋ ਮੇਰੇ ਜਿਹੜੇ ਇਹੀ ਸੂਟ ਹੈ, ਮੇਰੇ ਪਹਿਲਾਂ ਬਹੁਤ ਟਾਈਟ ਆਉਂਦਾ ਸੀ, ਆਉਂਦਾ ਨਹੀਂ ਸੀ ਹੁੰਦਾ, ਤੇ ਹੁਣ ਅੱਜ ਬੜਾ ਸੋਹਣਾ ਈਜ਼ੀਲੀ ਆ ਗਿਆ ਔਰ ਕੰਫਰਟੇਬਲ ਆ ਗਿਆ। ਤੇ ਪੇਟ ਦਾ ਬਹੁਤ ਫਰਕ ਪਿਆ ਜੀ। ਪਹਿਲਾਂ ਸਾਈਡਾਂ ਤੋਂ ਘਟਦਾ ਹੁੰਦਾ ਪੇਟ ਹਮੇਸ਼ਾ, ਤੁਸੀਂ ਧਿਆਨ ਰੱਖਿਓ, ਇਹ ਕਮਰ ਤੋਂ ਘਟਦਾ ਹੈ ਔਰ ਸਾਈਡਾਂ ਤੋਂ ਘਟਦਾ ਹੈ, ਉਹ ਤੋਂ ਪਤਾ ਲੱਗਦਾ ਹੁੰਦਾ। ਤੇ ਮੈਨੂੰ ਦੇਖੋ, ਮੈਂ ਤਾਂ ਸਾਡੇ ਤਾਂ ਘਰ 'ਚ ਕੁੜੀ ਨੇ ਹੀ ਇਹ ਅਜਮਾਇਆ ਹੋਇਆ ਸੀਗਾ, ਮੈਨੂੰ ਤਾਂ ਪਤਾ ਹੀ ਸੀਗਾ ਕਿ ਇਹਨੇ ਘਟਣਾ ਹੈ, ਪਰ ਇੰਨੀ ਛੇਤੀ ਘਟ ਜੂਗਾ ਇਹ ਮੈਨੂੰ ਵੀ ਥੋੜ੍ਹੀ ਜਿਹੀ ਹੈਰਾਨੀ ਵਾਲੀ ਗੱਲ ਹੈਗੀ ਹੈ। ਤੇ ਕਈ ਭੈਣਾਂ ਤਾਂ ਛੇਤੀ ਕਾਹਲੀਆਂ ਪੈ ਜਾਂਦੀਆਂ ਨੇ, ਹਨਾ। ਮੈਂ ਤਾਂ ਵੈਸੇ ਧਿਆਨ ਹੀ ਨਹੀਂ ਕੀਤਾ ਸੀਗਾ ਕਿ ਘਟ ਰਿਹਾ ਜਾਂ ਨਹੀਂ, ਮੈਂ ਲੈ ਰਹੀ ਸੀਗੀ ਕਿ ਲੈਂਦੇ ਰਹੋ ਬਸ ਹੌਲੀ ਹੌਲੀ ਇਹਨੇ ਆਪੇ ਠੀਕ ਹੋ ਜਾਣਾ ਹੈ ਨਾ। ਕਿਉਂਕਿ ਜਿਹੜਾ ਪਾਠਾ ਹੁੰਦਾ ਹੈ ਪਾਣੀ ਸੁਕਾਉਂਦਾ। ਜਿੰਨਾ ਭੈਣਾਂ ਨੂੰ ਲਕੋਰੀਏ ਦੀ ਪ੍ਰੋਬਲਮ ਹੈਗੀ ਆ ਉਹ ਤਾਂ ਜ਼ਰੂਰ ਹੀ ਲਓ ਇਹਨੂੰ, ਠੀਕ ਹੈ ਜੀ। ਤੇ ਪਾਠਾ ਜਿਹੜਾ ਬਹੁਤ ਚੰਗਾ ਹੈਗਾ, ਮਾੜਾ ਢੂਈ ਦੁਖਦੀ ਹੋਵੇ, ਜੋੜਾਂ ਦਾ ਦਰਦ ਹੋਵੇ, ਬੈਕ ਪੇਨ ਤੋਂ ਬਹੁਤ ਚੰਗਾ ਪਾਠਾ, ਠੀਕ ਹੈ ਜੀ। ਤੇ ਕਿਉਂਕਿ ਪਾਣੀ ਸੁਕਾਉਂਦਾ ਬਾਡੀ ਦਾ, ਇਸ ਲਈ ਲਕੋਰੀਏ ਵਾਲਿਆਂ ਨੂੰ ਵੀ ਬਹੁਤ ਚੰਗਾ, ਔਰ weight ਇਹਨੇ ਘਟਾਉਣਾ ਹੀ ਘਟਾਉਣਾ ਹੈਗਾ। ਤੇ ਤੁਸੀਂ ਲੈਂਦੇ ਰਿਹਾ ਕਰੋ। ਕਿਸੇ ਦੀ ਬਾਡੀ ਤੇ ਜਲਦੀ ਇਫੈਕਟ ਕਰ ਜਾਂਦਾ ਔਰ ਕਿਸੇ ਦੀ ਤੇ ਥੋੜਾ ਲੇਟ ਹੋ ਜਾਂਦਾ। ਹਰ ਇੱਕ ਦਾ ਆਪਣਾ ਆਪਣਾ ਸਰੀਰ ਦਾ ਹਿਸਾਬ ਕਿਤਾਬ ਹੁੰਦਾ, ਔਰ ਮੈਨੂੰ ਤਾਂ ਹਰ ਇੱਕ ਚੀਜ਼ ਹੈ ਜਿਹੜੀ ਉਹ ਜਲਦੀ ਫਿੱਟ ਆ ਜਾਂਦੀ ਹੁੰਦੀ ਹੈ, ਹਨਾ। ਮੇਰਾ ਸਰੀਰ ਹੀ ਇਦਾਂ ਜਿਹਦਾ ਹੈਗਾ ਕੁਛ। ਤੇ ਲਓ ਹੁਣ ਆਪਾਂ ਪਾ ਲਈਏ ਇਹਦੇ ਵਿੱਚ। ਮੈਂ ਦੋ ਚਮਚ ਨਹੀਂ ਲਏ ਸੀਗੇ ਪਹਿਲਾਂ, ਮੈਂ ਇੱਕ ਚਮਚ ਤੋਂ ਹੀ ਸਟਾਰਟ ਕਰਿਆ ਸੀ। ਆ ਦੇਖੋ, ਪੂਰਾ ਭਰਿਆ ਹੁੰਦਾ ਆਹ ਚਮਚ, ਦੇਖੋ ਤੁਸੀਂ, ਪੂਰਾ ਫੁੱਲ ਭਰਿਆ ਹੋਇਆ ਹੈ।
ਤੇ ਮੈਂ ਇਹ ਬਸ ਇੰਨਾ ਕੁ ਡੇਢ ਕੁ ਚਮਚ ਹੀ ਲੈ ਰਹੀ ਹਾਂ ਜਦੋਂ ਤੋਂ ਸ਼ੁਰੂ ਕੀਤਾ। ਮੈਨੂੰ ਐਂ ਫਿਰ ਖਤਮ ਹੋ ਜਾਊਗਾ, ਫਿਰ ਛੇਤੀ ਫੇਰ ਬਣਾਉਣਾ ਪਊਗਾ, ਤੇ ਇਸ ਕਰਕੇ ਮੈਂ ਡੇਢ ਚਮਚ ਹੀ ਲੈ ਰਹੀ ਹਾਂ। ਤੇ ਇਹਦੇ 'ਚ ਮੈਂ ਇਦਾਂ ਹੀ ਲੈਣੀ ਆ, ਦੇਖੋ ਤੁਸੀਂ, ਮੈਂ ਇਹਦੇ 'ਚ ਥੋੜਾ ਦੁੱਧ ਪਾ ਲੈਣੀ ਆ, ਚੰਗੀ ਤਰ੍ਹਾਂ ਇਹਨੂੰ ਘੋਲ ਲੈਣੀ ਆ, ਘੋਲ ਕੇ ਤੇ ਫਿਰ ਇਹ ਲੈ ਲੈਣੀ ਆ, ਉੱਪਰ ਦੀ ਗਰਮ ਗਰਮ ਦੁੱਧ ਪੀ ਲਈਦਾ। ਔਰ ਦੁੱਧ ਹਮੇਸ਼ਾ ਮੈਂ ਫਿੱਕਾ ਹੀ ਪੀਂਦੀ ਆ। ਜਿਹੜੀਆਂ ਭੈਣਾਂ ਮਿੱਠਾ ਪੀਂਦੀਆਂ ਨੇ ਉਹ ਇਸ ਚੀਜ਼ ਦੇ ਵਿੱਚ ਮਿਸ਼ਰੀ ਨਾ ਪਾਇਓ, ਤੇ ਜਿਹੜੀਆਂ ਭੈਣਾਂ ਫਿੱਕਾ ਪੀਂਦੀਆਂ ਨੇ ਉਹਦੇ 'ਚ ਮਿਸ਼ਰੀ ਪਾ ਲਿਓ, ਇਹਦੇ ਵਿੱਚ ਲੈਣਾ ਸੌਖਾ ਹੋ ਜਾਂਦਾ। ਅਦਰਵਾਈਜ਼ ਵੈਸੇ ਵੀ ਕੋਈ ਕੁੜੱਤਣ ਤਾਂ ਹੈ ਨਹੀਂ, ਕੋਈ ਟੇਸਟ ਹੀ ਨਹੀਂ ਹੈ ਇਹਦਾ, ਉੱਦਾਂ ਵੀ ਲੈ ਲਓਗੇ ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਠੀਕ ਹੈ ਜੀ। ਲਓ ਜੀ, ਆਪਾਂ ਬੈਠਦੇ ਹਾਂ, ਬੈਠ ਕੇ ਗੱਲ ਕਰਦੇ ਹਾਂ ਹੁਣ ਤੁਹਾਡੇ ਨਾਲ। ਲਓ ਜੀ, ਹੁਣ ਆਪਾਂ ਇੱਥੇ ਬੈਠ ਕੇ ਨਾਲੇ ਤਾਂ ਇਹ ਚੀਜ਼ ਲੈਂਦੇ ਹਾਂ, ਨਾਲੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਦੇਖੋ, ਜਦੋਂ ਮੈਂ ਕੋਈ ਵੀ ਚੀਜ਼ ਦੱਸਦੀ ਹੁੰਨੀ ਆ ਨਾ, ਉਵੇਂ ਇੱਧਰੋਂ ਉੱਧਰੋਂ ਕੋਈ ਅਟਕਲ ਪੱਚੂ ਨਹੀਂ ਹੁੰਦੇ ਹੈਗੇ ਉਹ, ਠੀਕ ਹੈ। ਉਹ ਪਹਿਲਾਂ ਅਜਮਾਏ ਹੋਏ ਹੁੰਦੇ ਨੇ ਨੁਸਖੇ ਸਾਰੇ, ਜਾਂ ਰੈਮਡੀ ਆ ਉਹ ਅਜਮਾਈ ਹੋਈ ਹੁੰਦੀ ਆ, ਉਸ ਤੋਂ ਬਾਅਦ ਹੀ ਆਪਾਂ ਦੱਸਦੇ ਆਂ। ਐਵੇਂ ਕੋਈ ਫਾਇਦਾ ਹੀ ਨਹੀਂ ਆ ਆਪਾਂ ਤੁਹਾਨੂੰ ਦੱਸੀ ਜਾਈਏ, ਭੈਣਾਂ ਮੱਥਾ ਮਾਰੀ ਜਾਣ ਹਨਾ, ਤੇ ਉਹਦਾ ਕੋਈ ਫਾਇਦਾ ਨਹੀਂ ਹੈ। ਬਾਹਰ ਹੈ ਕੋਈ ਦੁੱਧ ਵਾਲਾ ਹੈ, ਰੋਜ਼ ਹੀ ਕਹਿੰਦੇ ਨੇ। ਤੇ ਲਓ ਜੀ, ਐਵੇਂ ਮੈਂ ਇਦਾਂ ਨਹੀਂ ਕਹਿੰਦੀ ਹੁੰਦੀ ਹੈਗੀ, ਇਸ ਕਰਕੇ ਜਿੱਥੇ ਆਪਾਂ ਸ਼ੋਰ ਹੁੰਨੇ ਆ ਉਦੋਂ ਹੀ ਗੱਲ ਕਰਦੇ ਆ, ਅਦਰਵਾਈਜ਼ ਮੈਂ ਨਹੀਂ ਕਰਦੀ ਹੈਗੀ, ਠੀਕ ਹੈ। ਤੇ ਇੱਕ ਦੋ ਭੈਣਾਂ, ਇੱਕ ਭੈਣ ਨੇ ਕਿਹਾ ਸੀਗਾ ਕਿ ਮਹੀਨਾ ਪਹਿਲਾਂ ਅਜਮਾਇਆ ਸੀ, ਮਹੀਨਾ ਪਹਿਲਾਂ ਤਾਂ ਆਪਾਂ ਨੁਸਖਾ ਹੀ ਨਹੀਂ ਦਿੱਤਾ ਸੀ ਇਹ, ਠੀਕ ਹੈ, ਉਹਦੇ ਤੇ ਤਾਂ ਇਸ ਲਈ ਕ੍ਰਾਸ ਲੱਗ ਗਿਆ ਸੀਗਾ। ਹੁਣ ਇੱਕ ਭੈਣ ਨੇ ਕੱਲ ਕੇ ਕੱਲ ਕੇ ਪਰਸੋਂ ਪਾਇਆ ਸੀ ਕਿ ਮੈਨੂੰ ਅਠਾਰਾਂ ਵੀਹ ਦਿਨ ਹੋ ਗਏ, ਅਠਾਰਾਂ ਵੀਹ ਦਿਨ ਵੀ ਉਹਨਾਂ ਦੀ ਗੱਲ ਗਲਤ ਹੈ, ਠੀਕ ਹੈ ਜੀ, ਅਠਾਰਾਂ ਵੀਹ ਦਿਨ ਉਹਨਾਂ ਨੂੰ ਨਹੀਂ ਹੋਏ। ਤੇ ਇਸ ਕਰਕੇ ਤੁਸੀਂ ਕਮੈਂਟਸ ਤੇ ਨਾ ਜਾਇਆ ਕਰੋ। ਸਾਡੀ ਨਾ ਪੰਜਾਬੀਆਂ ਦਾ ਇਹ ਸੁਭਾਅ ਹੁੰਦਾ ਹੈ ਕਿ ਚਾਹੇ ਅਸੀਂ ਵੀਹ ਚੀਜ਼ਾਂ ਪੋਜ਼ਿਟਿਵ ਦੇਖ ਲਈਆਂ, ਇੱਕ ਨੈਗੇਟਿਵ ਦੇਖ ਲਈ ਨਾ, ਸਾਡਾ ਦਿਮਾਗ ਹੈ ਜਿਹੜਾ ਉਧਰ ਨੂੰ ਘੁੰਮ ਜਾਂਦਾ। ਪੋਜ਼ਿਟਿਵ ਚੀਜ਼ਾਂ ਵੱਲ ਅਸੀਂ ਘੱਟ ਜਾਂਦੇ ਹਾਂ, ਨੈਗੇਟਿਵਿਟੀ ਵੱਲ ਅਸੀਂ ਜ਼ਿਆਦਾ ਜਾਂਦੇ ਹਾਂ। ਇੱਕ ਕਮੈਂਟ ਕਿਸੇ ਨੇ ਪੜ੍ਹ ਲਿਆ ਵੀ ਇੰਨੇ ਦਿਨ ਹੋ ਗਏ ਸਾਨੂੰ ਤਾਂ ਲੈਂਦਿਆਂ ਨੂੰ ਨਹੀਂ ਫਰਕ ਪਿਆ, ਚੱਲ ਦੂਜੀਆਂ ਨੂੰ ਨਹੀਂ, ਇਹਦੇ ਨਾਲ ਨਹੀਂ ਫਰਕ ਪੈਂਦਾ, ਚਾਹੇ ਵੀਹ ਲੇਡੀਜ਼ ਨੇ ਕਹਿਤਾ ਹੋਵੇ। ਤੇ ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲੈਂਦੇ ਹਾਂ ਪੂਰਾ ਨਾ, ਇਹ ਐਨ ਵਧੀਆ ਘੋਲ ਜਿਹਾ ਬਣ ਜਾਊਗਾ ਇਸ ਤਰ੍ਹਾਂ ਦਾ, ਠੀਕ ਹੈ। ਇਹ ਪੀਣਾ ਸੌਖਾ ਹੋ ਜਾਂਦਾ, ਕੋਈ ਐਡੀ ਗੱਲ ਨਹੀਂ ਹੈਗੀ, ਪੀਣਾ ਔਖਾ ਨਹੀਂ ਹੈਗਾ ਇਹ। ਤੇ ਲਓ ਜੀ, ਫਿਰ ਸਾਡਾ ਧਿਆਨ ਆ ਨਾ ਜਿਹੜਾ ਉਹ ਨੈਗੇਟਿਵ ਕਮੈਂਟ ਵੱਲ ਜਾਂਦਾ, ਚਾਹੇ ਵੀਹ ਬੰਦਿਆਂ ਨੇ ਕਹਿਤਾ ਹੋਵੇ ਕਿ ਇਹਦਾ ਅਸਰ ਹੁੰਦਾ, ਜਦੋਂ ਇੱਕ ਕਹਿ ਦਿੰਦਾ ਨਾ ਵੀ ਕੋਈ ਅਸਰ ਨਹੀਂ ਹੁੰਦਾ, ਸਾਡਾ ਦਿਮਾਗ ਉਧਰ ਨੂੰ ਚਲੇ ਜਾਂਦਾ। ਸੋ ਇਹਨਾਂ ਕਮੈਂਟਸ ਵੱਲ ਤੁਸੀਂ ਧਿਆਨ ਨਾ ਦਿਓ। ਮੈਂ ਖੁਦ ਲੈ ਰਹੀ ਹਾਂ ਔਰ ਮੇਰੀ ਬਾਡੀ ਦੇ ਉੱਪਰ ਕਾਫੀ ਇਫੈਕਟ ਪੈ ਚੁੱਕਿਆ ਇਹਦਾ, ਠੀਕ ਹੈ। ਮੈਨੂੰ ਲੱਗਦਾ ਹੈ ਵੀਹ ਪਰਸੈਂਟ ਤਾਂ ਫਰਕ ਪੈ ਗਿਆ ਹੋਣਾ, ਵੀਹ ਪੱਚੀ ਪਰਸੈਂਟ ਫਰਕ ਪੈ ਗਿਆ ਹੋਣਾ ਮੈਨੂੰ, ਕਿਉਂਕਿ ਬੀਬੀ ਉਦੋਂ ਹੀ ਕਹਿੰਦੀ ਹੁੰਦੀ ਹੈ ਜਦੋਂ ਉਹਨੂੰ ਦਿਖਦਾ ਹੁੰਦਾ, ਅਦਰਵਾਈਜ਼ ਜੇ ਮੈਂ ਪੁੱਛੀ ਵੀ ਜਾਵਾਂ ਨਾ ਫਰਕ ਪੈ ਗਿਆ, ਨਹੀਂ ਮੈਨੂੰ ਤਾਂ ਕੋਈ ਖਾਸ ਲੱਗਦਾ ਨਹੀਂ। ਹੁਣ ਦੋ ਦਿਨਾਂ ਤੋਂ ਕਹਿ ਰਹੀ ਹੈ ਕਿ ਤੇਰਾ ਫਰਕ ਪੈ ਗਿਆ, ਪਹਿਲਾਂ ਨਾਲੋਂ ਕਾਫੀ ਫਰਕ ਲੱਗ ਰਿਹਾ, ਤਾਂ it means ਹੋ ਗਿਆ, ਕਿਉਂਕਿ ਪੇਟ ਘਟ ਰਿਹਾ ਹੁੰਦਾ। ਪੇਟ ਘਟਣਾ ਜ਼ਰੂਰੀ ਹੁੰਦਾ, weight ਵੱਲ ਧਿਆਨ ਨਹੀਂ ਦੇਣਾ ਹੈਗਾ, ਠੀਕ ਹੈ ਜੀ, ਕਿਉਂਕਿ ਕਈਆਂ ਦੇ ਨਾ weight ਬਹੁਤ ਘੱਟ ਹੁੰਦੇ ਨੇ ਪਰ ਪੇਟ ਬਹੁਤ ਜ਼ਿਆਦਾ ਹੁੰਦਾ। ਸੋ ਜਿਹੜਾ ਬਾਡੀ ਦਾ ਮਤਲਬ ਆਪਣਾ ਸਟਰਕਚਰ ਹੈ ਉਹ ਸਹੀ ਹੋਣਾ ਚਾਹੀਦਾ ਹੈ, ਸ਼ੇਪ 'ਚ ਹੋਣਾ ਬਹੁਤ ਜ਼ਰੂਰੀ ਹੈ, ਬਾਡੀ ਸ਼ੇਪ 'ਚ ਹੋਣੀ ਜ਼ਰੂਰੀ ਹੈ। ਕਈ ਹੈਲਦੀ ਵੀ ਹੁੰਦੇ ਨੇ ਪਰ ਉਹ ਬੁਰੇ ਨਹੀਂ ਲੱਗਦੇ।
ਕਿਉਂਕਿ ਉਹਨਾਂ ਦੀ ਬਾਡੀ ਇੱਕ ਸ਼ੇਪ ਦੇ ਵਿੱਚ ਹੁੰਦੀ ਹੈ। ਕਈਆਂ ਦਾ ਮੋਟਾਪਾ ਬਹੁਤ ਭੈੜਾ ਲੱਗਦਾ, ਕਈਆਂ ਦਾ ਮੋਟਾਪਾ ਬੁਰਾ ਨਹੀਂ ਲੱਗਦਾ ਹੁੰਦਾ, ਉਹ ਉੱਦਾਂ ਵੀ ਸੋਹਣੇ ਲੱਗਦੇ ਹੁੰਦੇ ਨੇ, ਹਨਾ। ਸੋ ਬਾਡੀ ਦਾ ਸ਼ੇਪ 'ਚ ਹੋਣਾ ਜ਼ਰੂਰੀ ਹੁੰਦਾ, ਨਾ ਕਿ ਮਤਲਬ ਕਿ ਤੁਸੀਂ ਬਹੁਤ ਜ਼ਿਆਦਾ ਤੁਸੀਂ ਕਹੋ ਵੀ ਸਾਡਾ weight ਨਹੀਂ ਘਟਿਆ। ਤੁਸੀਂ ਆਪਣੇ ਪੇਟ ਵੱਲ ਧਿਆਨ ਦੇਣਾ, ਜਦੋਂ ਪੇਟ ਘਟੂਗਾ ਤਾਂ weight automatically ਘਟਣਾ ਸ਼ੁਰੂ ਹੋ ਜਾਊਗਾ, ਠੀਕ ਹੈ ਜੀ। ਤੰਦਰੁਸਤ ਹੋਣੇ ਚਾਹੀਦੇ ਹੋ ਔਰ ਪੇਟ ਹੈ ਜਿਹੜਾ ਉਹ ਪਤਲਾ ਹੋਣਾ ਚਾਹੀਦਾ, ਬਸ ਇੰਨਾ ਹੀ ਕਾਫੀ ਹੁੰਦਾ। ਤੇ ਮੈਨੂੰ ਅਸਰ ਪੈ ਗਿਆ ਔਰ ਮੈਨੂੰ ਖੁਦ ਨੂੰ ਹੈਰਾਨੀ ਹੈ ਕਿ ਇੰਨਾ ਛੇਤੀ ਅਸਰ ਤਾਂ ਹੋਣਾ ਹੀ ਸੀਗਾ, ਉਹ ਤਾਂ ਮੈਨੂੰ ਪਤਾ ਸੀ, ਪਰ ਇੰਨਾ ਛੇਤੀ ਪੈ ਜਾਊਗਾ ਇਹ ਮੈਨੂੰ ਨਹੀਂ ਸੀ ਪਤਾ। ਸੋ ਮੈਨੂੰ ਵੀ ਬਹੁਤ ਅੱਛਾ ਲੱਗ ਰਿਹਾ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਬਿਨਾਂ ਕੁਛ ਕੀਤੇ, ਬਿਨਾਂ ਮਿਹਨਤ ਕੀਤੇ, ਬਿਨਾਂ ਖਾਣਾ ਪੀਣਾ ਛੱਡੇ ਤੇ ਆਪਣਾ ਜੇ ਪੇਟ ਹੈ ਜਿਹੜਾ ਉਹ ਘਟ ਰਿਹਾ ਤੇ ਆਪਾਂ ਨੂੰ ਹੋਰ ਕੀ ਚਾਹੀਦਾ, ਠੀਕ ਹੈ ਜੀ। ਸੋ ਤੁਸੀਂ ਉਹਨਾਂ ਚੀਜ਼ਾਂ ਦੇ ਵਿੱਚ ਨਾ ਜਾਇਆ ਕਰੋ ਜਿਹੜੀਆਂ ਭੈਣਾਂ ਐਵੇਂ ਹੀ ਇੱਧਰੋਂ ਉੱਧਰੋਂ ਅਟਕਲ ਪੱਚੂ ਜੇ ਕਮੈਂਟ ਕਰ ਦਿੰਦੀਆਂ ਨੇ ਕਿ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਜੀ, ਆਹ ਨਹੀਂ ਹੁੰਦਾ, ਵਾਹ ਨਹੀਂ ਹੁੰਦਾ। ਇਹ ਤਾਂ ਐਵੇਂ ਹੀ ਕਿਸੇ ਦਾ ਨਾ ਮਤਲਬ ਉਹੀ ਆਦਤ ਹੁੰਦੀ ਹੈ, ਉਹਨਾਂ ਨੇ ਕਰਨਾ ਹੀ ਹੁੰਦਾ ਕੁਛ ਨਾ ਕੁਛ, ਸੋ ਉਹ ਕਰ ਜਾਂਦੀਆਂ ਨੇ। ਤੇ ਹੁਣ ਮੈਂ ਇੱਕ ਦੋ ਭੈਣਾਂ ਦੇ ਕਮੈਂਟ ਦੇਖ ਲੈਣੀ ਆ। ਕੱਲ੍ਹ ਵਾਲਾ ਵਲੌਗ ਹੈ ਜਿਹੜਾ ਉਹ ਮੈਂ ਚੱਜ ਨਾਲ ਚੈੱਕ ਨਹੀਂ ਹੋਇਆ ਮੇਰੇ ਤੋਂ। ਲਓ ਆਪਾਂ ਹੁਣ ਦੇਖ ਲੈਂਦੇ ਹਾਂ। ਹਾਂ, ਇੱਕ ਤਾਂ ਨਾ ਜੀ ਮੈਂ ਜਿਹੜਾ ਪਿੰਡ ਕਹਿਤਾ ਸੀਗਾ ਮਨੁੱਖਤਾ ਦੀ ਸੇਵਾ ਵਾਲੀ ਗੁਰਪ੍ਰੀਤ ਦਾ, ਜਿੱਥੇ ਉਹ ਬਣਿਆ ਹੋਇਆ ਮਨੁੱਖਤਾ ਦੀ ਸੇਵਾ ਵਾਲਾ, ਤੇ ਮੈਂ ਨਾ ਮੈਂ ਉਹਨੂੰ ਕਹਿਤਾ ਮੈਸਮਪੁਰ। ਮੈਸਮਪੁਰ ਨਾ ਐਕਚੁਅਲੀ ਸੰਗਰੂਰ ਜ਼ਿਲ੍ਹੇ ਦਾ ਇੱਕ ਪਿੰਡ ਹੈਗਾ ਮੈਸਮਪੁਰ, ਮੇਰੇ ਦਿਮਾਗ 'ਚ ਉਹੀ ਆ ਗਿਆ। ਉਧਰਲੇ ਪਿੰਡ ਮੈਨੂੰ ਜ਼ਿਆਦਾ ਯਾਦ ਰਹਿੰਦੇ ਨੇ, ਇੱਧਰਲੇ ਪਿੰਡ ਤਾਂ ਮੈਂ ਭੁੱਲ ਜਾਂਦੀ ਹਾਂ। ਸੋ ਭੈਣਾਂ ਨੇ ਕਰੈਕਟ ਕਰਤਾ ਔਰ ਮੈਂ ਕਿਹਾ ਸੀਗਾ ਕਿ ਤੁਸੀਂ ਕਮੈਂਟਸ ਦੇ ਵਿੱਚ ਕਰੈਕਟ ਕਰ ਦਿਓ, ਉਹ ਹਸਨਪੁਰ ਹੈਗਾ। ਕਈਆਂ ਨੇ ਜਾਣਾ ਹੁੰਦਾ ਹੈ ਹਨਾ, ਉਹਨਾਂ ਨੂੰ ਐਗਜ਼ੈਕਟ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ। ਤੇ ਸੌਰੀ ਕਿ ਮੈਂ ਮੈਸਮਪੁਰ ਕਹਿਤਾ ਸੀ, ਉਹ ਗਲਤ ਸੀਗਾ ਔਰ ਭੈਣਾਂ ਨੇ ਉਹਨੂੰ ਕਰੈਕਟ ਕੀਤਾ, thank you so ਮੱਚ। ਪਿੰਡ ਹੈਗਾ ਲੁਧਿਆਣੇ ਦੇ ਬਿਲਕੁਲ ਹੀ ਨਾਲ ਹੈ, ਜਦੋਂ ਲੁਧਿਆਣਾ ਬਾਹਰ ਨਿਕਲਦੇ ਆ ਇੱਧਰ ਨੂੰ ਆਉਣੇ ਆ ਆਪਾਂ ਮੋਗੇ ਵੱਲ ਨੂੰ, ਤੇ ਨਾਲ ਦੀ ਨਾਲ ਹੀ ਉਹਨਾਂ ਦਾ ਬੋਰਡ ਲੱਗਿਆ ਹੋਇਆ ਉੱਥੇ, ਠੀਕ ਹੈ, ਮਨੁੱਖਤਾ ਦੀ ਸੇਵਾ ਵਾਲਿਆਂ ਦਾ, ਹਸਨਪੁਰ ਪਿੰਡ ਹੈਗਾ। ਬਾਕੀ ਸਾਰੀਆਂ ਭੈਣਾਂ ਨੇ ਆਦੇਸ਼ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਭੇਜੀਆਂ ਨੇ, thank you ਭੈਣੋ, thank you so ਮੱਚ। ਸਾਰੀਆਂ ਖੁਸ਼ ਰਹੋ, ਤੰਦਰੁਸਤ ਰਹੋ, ਤੁਹਾਡੇ ਸਾਰੀਆਂ ਦੇ ਬੱਚੇ ਆ ਜਿਹੜੇ ਤੰਦਰੁਸਤ ਰਹਿਣ, ਖੁਸ਼ ਰਹਿਣ, ਜਿੱਥੇ ਜਿੱਥੇ ਵੀ ਹੈਗੇ ਨੇ ਉਹ ਠੀਕ ਠਾਕ ਰਹਿਣ। ਹੈਪੀ ਬਰਥਡੇ ਬ੍ਰਦਰ ਮੈਮ ਜੀ, ਮੈਂ ਸਕੂਲ ਦੀ ਯਾਦ ਆ ਗਈ, ਮੈਂ ਵੀ ਇਸ ਸਕੂਲ 'ਚ ਹੀ ਪੜ੍ਹੀ ਸੀਗੀ। ਇਹ ਨਾ ਸੁੱਖੀ ਸੁੱਖੀ ਦੇ ਮਤਲਬ ਕਿ ਆਈਡੀ ਤੋਂ ਕਮੈਂਟ ਆਇਆ ਹੈਗਾ। ਬੇਟਾ ਆਪਣਾ ਪੜ੍ਹਿਆ ਸੀਗਾ ਸੰਗਰੂਰ, ਜੀਜੀਐਸ ਪਬਲਿਕ ਸਕੂਲ ਕਹਿੰਦੇ ਨੇ ਉਹਨੂੰ, ਜਨਰਲ ਗੁਰਨਾਮ ਸਿੰਘ ਪਬਲਿਕ ਸਕੂਲ। ਸ਼ਾਇਦ ਇਹ ਬੇਟੀ ਉੱਥੇ ਪੜ੍ਹੀ ਹੋਵੇ, ਉਸ ਸਕੂਲ 'ਚ ਦੀ ਗੱਲ ਕਰ ਰਹੀ ਹੋਵੇ, ਮੈਨੂੰ ਐ ਨਹੀਂ ਪਤਾ ਹੈਗਾ, ਦੁਬਾਰਾ ਕਮੈਂਟ ਕਰਕੇ ਦੱਸ ਦੇਣਗੇ ਇਹ। ਗੋਡ ਬਲੈਸ you ਬੇਟੇ, ਖੁਸ਼ ਰਹੋ ਹਮੇਸ਼ਾ। ਬਾਕੀ ਸਾਰੀਆਂ ਭੈਣਾਂ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ ਆਈਆਂ ਨੇ। ਇੱਕ ਭੈਣ ਨੇ ਹੋਰ ਕਿਹਾ ਸੀਗਾ ਕਿ ਮੇਰੇ ਬੇਟੇ ਦਾ ਵੀ ਜਨਮ ਦਿਨ ਹੈ ਅੱਜ, ਤੇ ਅੱਛਾ, ਇੱਕ ਹਸਨਪੁਰ ਪਿੰਡ, ਇੱਕ ਆਹ ਬੜੀ ਵਧੀਆ ਗੱਲ ਆ, ਰਵਿੰਦਰ ਕੌਰ ਭੈਣ ਦੀ ਨਾ ਆਈਡੀ ਤੋਂ ਇੱਕ ਕਮੈਂਟ ਆਇਆ, ਹਸਨਪੁਰ ਪਿੰਡ ਹੈ ਜੀ ਮਨੁੱਖਤਾ ਦੀ ਸੇਵਾ ਦਾ, ਮੈਂ ਵੀ ਉਸ ਸੰਸਥਾ ਦੀ ਮੈਂਬਰ ਹਾਂ ਜੀ। ਗੁਰਪ੍ਰੀਤ ਵੀਰ ਜੀ ਤੇ ਉਹਨਾਂ ਦੀ ਟੀਮ ਬਹੁਤ ਸੇਵਾ ਕਰਦੇ ਨੇ। ਤੇ ਰਵਿੰਦਰ ਭੈਣ, ਤੁਸੀਂ ਮੈਨੂੰ ਨਾ, ਰਵਿੰਦਰ ਫਰੋਮ ਟੋਰਾਂਟੋ, ਟੋਰਾਂਟੋ ਤੋਂ ਨੇ ਇਹ ਭੈਣ, ਤੇ ਪਲੀਜ਼ ਤੁਸੀਂ ਮੇਰੇ ਨਾਲ ਨਾ ਕੰਟੈਕਟ ਜ਼ਰੂਰ ਕਰਿਓ ਫੋਨ ਤੇ ਕਿ ਕਿਸ ਤਰ੍ਹਾਂ ਜੁੜੇ ਹੋਏ ਹੋ ਤੁਸੀਂ, ਕਿਸ ਤਰ੍ਹਾਂ ਉਹਨਾਂ ਦੀ ਟੀਮ ਦੇ ਮੈਂਬਰ ਹੈਗੇ ਹੋ। ਤੁਸੀਂ ਮੇਰੇ ਨਾਲ ਪਲੀਜ਼ ਫੋਨ ਤੇ ਗੱਲ ਕਰਕੇ, ਜੇ ਤੁਸੀਂ ਦੇਖ ਰਹੇ ਹੋ ਵਲੌਗ, ਤਾਂ ਮੇਰੇ ਨਾਲ ਫੋਨ ਤੇ ਕੰਟੈਕਟ ਜ਼ਰੂਰ ਕਰਿਓ, ਮੈਨੂੰ ਉਹਨਾਂ ਬਾਰੇ ਡਿਟੇਲ ਦੇ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਲਓ ਜੀ, ਇੱਕ ਹੋਰ ਸੀਗੇ, ਮੈਨੂੰ ਉਹ ਪਤਾ ਨਹੀਂ ਹੈ, ਸ਼ਾਇਦ ਨਹੀਂ ਲਿਆ ਗਿਆ ਮੇਰੇ ਤੋਂ ਕਮੈਂਟ ਸਕਰੀਨਸ਼ਾਟ। ਚਲੋ, ਜਿਹੜੇ ਵੀ ਭੈਣ ਹੈਗੇ ਨੇ, ਸਾਰੀਆਂ ਆਪਣੀਆਂ ਭੈਣਾਂ ਨੇ, ਸਾਰੀਆਂ ਭੈਣਾਂ ਦੇ ਬੱਚੇ ਆਪਣੇ ਸਭ ਦੇ ਸਾਂਝੇ ਬੱਚੇ ਨੇ। ਸੋ ਜਿਨ੍ਹਾਂ ਜਿਨ੍ਹਾਂ ਦੇ ਵੀ ਬੱਚਿਆਂ ਦਾ ਬਰਥਡੇ ਕੱਲ੍ਹ ਸੀ, ਪਰਸੋਂ ਸੀ, ਅੱਜ ਉਹਨਾਂ ਸਾਰੀਆਂ ਦੇ ਬੱਚਿਆਂ ਨੂੰ ਹੈਪੀ ਬਰਥਡੇ ਸਾਰੀਆਂ ਭੈਣਾਂ ਵੱਲੋਂ, ਤੇ ਸਾਰੀਆਂ ਸਾਰਿਆਂ ਦੇ ਬੱਚਿਆਂ ਦੇ ਉੱਪਰ ਪਰਮਾਤਮਾ ਮਿਹਰ ਭਰੇ ਹੱਥ ਰੱਖੇ ਜੀ, ਚੜ੍ਹਦੀ ਕਲਾ 'ਚ ਰਹਿਣ ਜੀ ਬੱਚੇ, ਚੰਗੇ ਰਸਤੇ ਚੱਲਦੇ ਰਹਿਣ, ਮਾਂ-ਬਾਪ ਦਾ ਨਾਮ ਰੋਸ਼ਨ ਕਰਨ। ਸੋ ਹੁਣ ਆਪਾਂ ਲੈ ਲੈਂਦੇ ਆ, ਇਹ ਕਾਫੀ ਗੱਲਾਂ ਹੋ ਗਈਆਂ ਤੇ ਇਹ ਹੋਰ ਵੀ ਗਾੜ੍ਹਾ ਹੋ ਗਿਆ ਪਿਆ ਪਿਆ, ਤਾਂ ਚਮਚਾ ਨਾਲ ਖਾਣਾ ਹੀ ਪੈਣਾ, ਅੱਜ ਪੀਤਾ ਨਹੀਂ ਜਾਣਾ, ਕਿਉਂਕਿ ਤੁਹਾਨੂੰ ਪਤਾ ਹੈ ਕਿ ਮੈਂ ਕੈਮਰੇ ਦੇ ਸਾਹਮਣੇ ਕੁਝ ਵੀ ਖਾ ਪੀ ਨਹੀਂ ਸਕਦੀ ਹੈਗੀ, ਮੈਨੂੰ ਅੱਛਾ ਨਹੀਂ ਲੱਗਦਾ ਹੈਗਾ। ਸ਼ਾਇਦ ਤੁਹਾਨੂੰ ਵੀ ਅੱਛਾ ਨਾ ਲੱਗੇ, ਹਨਾ, ਮੈਨੂੰ ਖਾਂਦੇ ਦੇਖਣਾ ਤੁਹਾਨੂੰ ਵੀ ਅੱਛਾ ਨਹੀਂ ਲੱਗੂਗਾ, ਕਿਉਂਕਿ ਇਦਾਂ ਦੀਆਂ ਵੀਡੀਓਜ਼ ਮੈਂ ਨਹੀਂ ਬਣਾ ਸਕਦੀ ਹੈਗੀ। ਇਹ ਹਰ ਇੱਕ ਦੇ ਵੱਸ ਦੀ ਨਹੀਂ ਗੱਲ ਹੁੰਦੀ ਸਰ, ਹਰ ਇੱਕ ਦਾ ਆਪਣਾ ਇੱਕ ਸਟਾਈਲ ਹੁੰਦਾ। ਸੋ ਅੱਜ ਤਾਂ ਇੱਕ ਮੈਸੇਜ ਹੀ ਸੀਗਾ ਕਿ weight ਘਟਦਾ, ਪੇਟ ਘਟਦਾ ਔਰ ਇੰਨੀ ਛੇਤੀ ਘਟਦਾ, ਇਹਦੇ ਬਾਰੇ ਮੈਨੂੰ ਨਹੀਂ ਸੀ ਪਤਾ। ਸੋ ਸਾਰੀਆਂ ਭੈਣਾਂ, ਮਤਲਬ ਕਿ ਤੁਸੀਂ ਇਹਨੂੰ ਲੈ ਸਕਦੀ ਹੋ, ਔਰ ਅਨਮੈਰਿਡ ਬੱਚਿਆਂ ਬਾਰੇ ਮੈਂ ਕੁਝ ਕਹਿ ਨਹੀਂ ਸਕਦੀ ਹੈਗੀ, ਠੀਕ ਹੈ ਜੀ। ਮੈਂ ਐਵੇਂ ਕਹਿ ਦਾਂ ਤੇ ਤੁਸੀਂ ਕਹਿ ਦੋ ਤੁਸੀਂ ਕਿਹਾ ਸੀ ਬੱਚਿਆਂ ਨੂੰ ਆਹ ਪ੍ਰੋਬਲਮ ਆ ਗਈ, ਸੋ ਮੈਂ ਉਹਨਾਂ ਬਾਰੇ ਨਹੀਂ ਕੁਝ ਬੋਲੂੰਗੀ। ਸੋ ਜਿਹੜੀਆਂ ਲੇਡੀਜ਼ ਹੈਗੀਆਂ ਨੇ ਉਹ ਲੈ ਸਕਦੀਆਂ, ਜਿਨ੍ਹਾਂ ਦਾ ਬੱਚਾ ਛੋਟਾ ਹੈ ਨੋ ਪ੍ਰੋਬਲਮ ਲੈ ਸਕਦੀ ਹੋ, ਜਿਨ੍ਹਾਂ ਜਿਹੜੀਆਂ ਫੀਡ ਦਿੰਦੀਆਂ ਨੇ ਮਦਰਸ ਨੇ, ਬੱਚੇ ਦੁੱਧ ਪੀਂਦੇ ਨੇ ਉਹਨਾਂ ਦਾ, ਉਹ ਵੀ ਲੈ ਸਕਦੀਆਂ ਨੇ, ਔਰ ਜਿਨ੍ਹਾਂ ਦੇ ਯੂਟਰਸ ਬੱਚੇਦਾਨੀ ਦੇ ਆਪਰੇਸ਼ਨ ਹੋਏ ਨੇ ਉਹ ਵੀ ਲੈ ਸਕਦੀਆਂ ਨੇ। ਸੋ ਇਹਨਾਂ ਨਾਲ ਇਹਦਾ ਕੋਈ ਕੰਸਰਨ ਨਹੀਂ ਹੈਗਾ, ਤੁਸੀਂ ਬੇਫਿਕਰ ਹੋ ਕੇ ਲੈ ਸਕਦੇ ਹੋ। ਜਿਹੜੇ ਸ਼ੂਗਰ ਪੇਸ਼ੈਂਟ ਨੇ ਉਹ ਇਹਦੇ ਵਿੱਚ ਮਿਸ਼ਰੀ ਨਾ ਪਾਇਓ। ਸ਼ੂਗਰ ਪੇਸ਼ੈਂਟ ਤਾਂ ਵੈਸੇ ਹੀ ਵਿਚਾਰੇ ਵੀਕ ਹੋ ਜਾਂਦੇ ਨੇ, ਹਨਾ, ਉਹਨਾਂ ਨੂੰ ਮੈਨੂੰ ਲੱਗਦਾ ਜ਼ਰੂਰਤ ਹੀ ਨਹੀਂ ਹੁੰਦੀ ਇਹਨਾਂ ਚੀਜ਼ਾਂ ਦੀ। ਪਰਮਾਤਮਾ ਸਭ ਤੇ ਮਿਹਰ ਰੱਖੇ ਜੀ, ਨਾ ਮੁਰਾਦ ਬਿਮਾਰੀ ਕਿਸੇ ਨੂੰ ਨਾ ਲੱਗੇ। ਬਿਮਾਰੀ ਤਾਂ ਕੋਈ ਵੀ ਨਹੀਂ ਮਾੜੀ ਜੀ, ਕੰਡਾ ਵੀ ਵੱਜ ਜੇ ਉਹ ਵੀ ਆਪਾਂ ਨੂੰ ਪਰੇਸ਼ਾਨ ਕਰਦਾ, ਤੇ ਕੰਡਾ ਵੱਜਿਆ ਵੀ ਸਰੀਰ ਸਾਡਾ ਝੱਲਦਾ ਨਹੀਂ ਹੈਗਾ। ਸੋ ਇੱਕ ਤੁਸੀਂ ਅਰਦਾਸ ਉਸ ਬੱਚੇ ਲਈ ਜ਼ਰੂਰ ਕਰਿਓ। ਸਰਬਜੀਤ ਜੱਸਲ ਦੀ ਆਈਡੀ ਤੋਂ ਇੱਕ ਮੁੰਡਾ ਹੈਗਾ ਜਿਹਦੀ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਸੀਗੀ ਤੇ ਉਹਦੇ ਉਹਦਾ ਐਕਸੀਡੈਂਟ ਹੋ ਗਿਆ ਸੀ, ਸੋ ਸਪਾਈਨਲ ਕਾਰਡ ਇੰਜਰੀ ਹੋ ਗਈ ਸੀ ਔਰ ਬੱਚਾ ਬਿਲਕੁਲ ਬੈੱਡ ਤੇ ਇਹੋ ਜਿਹਾ ਹੋਇਆ ਪਿਆ ਔਰ ਪੈਰ ਕੱਟਣ ਤੱਕ ਦੀ ਨੌਬਤ ਆਈ ਹੋਈ ਹੈ, ਔਰ ਬੱਚੇ ਨੂੰ ਫੀਵਰ ਹੋ ਰਿਹਾ ਬਹੁਤ ਜ਼ਿਆਦਾ, ਇੱਕ ਸੌ ਚਾਰ, ਇੱਕ ਸੌ ਪੰਜ, ਅੱਜ ਕੱਲ੍ਹ ਉਹਦੀ ਹਾਲਤ ਨਾਜ਼ੁਕ ਬਣੀ ਹੋਈ ਹੈ।
ਪਰਮਾਤਮਾ ਉਹਦੇ ਤੇ ਮਿਹਰ ਭਰਿਆ ਹੱਥ ਰੱਖੇ। ਸਾਰੀਆਂ ਅਰਦਾਸ ਕਰਿਓ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕਿਹਦੀ ਅਰਦਾਸ ਲੱਗ ਜਾਂਦੀ ਹੈ ਜੀ। ਸੋ ਵਾਹਿਗੁਰੂ ਸਭ ਤੇ ਮਿਹਰ ਰੱਖੇ, ਪਰਮਾਤਮਾ ਸਭ ਨੂੰ ਤੰਦਰੁਸਤ ਰੱਖੇ। ਤੇ ਆਹ ਜਿਹੜੀ ਰੈਮਡੀ ਹੈ, ਇਹਨੂੰ ਜ਼ਰੂਰ ਫੋਲੋ ਕਰ ਲਿਓ, ਠੀਕ ਹੈ? ਜ਼ਰੂਰ ਫੋਲੋ ਕਰ ਲਿਓ, ਫਿਰ ਰਿਜ਼ਲਟ ਸ਼ੇਅਰ ਕਰਦੇ ਰਹੋ। ਕਾਹਲੀ ਨਾ ਕਰਿਆ ਕਰੋ ਬਿਲਕੁਲ ਵੀ, ਕਿਉਂਕਿ ਇਹ ਕੋਈ ਜਾਦੂ ਨਹੀਂ ਹੁੰਦਾ, ਇਹ ਤੇ ਥੋੜਾ ਟਾਈਮ ਲੱਗ ਜਾਂਦਾ ਹੁੰਦਾ। ਇਸ ਕਰਕੇ ਤੁਸੀਂ ਘਬਰਾਇਆ ਨਾ ਕਰੋ, ਲੈਂਦੀਆਂ ਜਾਇਆ ਕਰੋ, ਪੋਜ਼ਿਟਿਵ ਰਿਹਾ ਕਰੋ, ਨੈਗੇਟਿਵ ਬਿਲਕੁਲ ਨਾ ਹੋਇਆ ਕਰੋ, ਪੋਜ਼ਿਟਿਵਿਟੀ ਭਰ ਭਰ ਰੱਖਿਆ ਕਰੋ, ਠੀਕ ਹੈ ਜੀ? ਖਿਜਣਾ ਨਹੀਂ ਹੈਗਾ। ਕੱਲ੍ਹ ਇੱਕ ਭੈਣ ਦਾ ਆਇਆ, ਕਹਿੰਦੀ ਮੇਰੇ ਛਾਈਆਂ ਨੇ ਚਿਹਰੇ ਤੇ ਔਰ ਮੇਰੇ ਮੈਨੂੰ ਕੁਝ ਦੱਸੋ। ਤੇ ਮੈਂ ਕਿਹਾ ਤੁਹਾਨੂੰ ਕੋਈ ਅੰਦਰੂਨੀ ਪ੍ਰੋਬਲਮ ਨਹੀਂ? ਪ੍ਰੋਬਲਮ ਤਾਂ ਕੋਈ ਨਹੀਂ। ਮੈਨੂੰ ਕਹਿੰਦੀ ਖਿਝ ਬਹੁਤ ਆਉਂਦੀ ਹੈ। ਸੋ ਖਿਜਣਾ, ਮੈਂ ਹਮੇਸ਼ਾ ਕਹਿੰਦੀ ਆ ਕਿ ਫੇਸ ਤੇ ਸਮਾਈਲ ਰੱਖੋ, ਸਮਾਈਲਿੰਗ ਫੇਸ ਹੋਣਾ ਚਾਹੀਦਾ ਤੁਹਾਡਾ, ਪੋਜ਼ਿਟਿਵਿਟੀ ਭਰ ਭਰ ਰੱਖਣੀ ਚਾਹੀਦੀ ਹੈ, ਨਹੀਂ ਤਾਂ ਸਾਰਾ ਦਿਨ ਖੂਨ ਸੜਦਾ ਜੀ। ਸਾਡਾ ਖੂਨ ਕਿੱਥੋਂ ਸਾਫ਼ ਰਹਿ ਜਾਊਗਾ? ਗੰਦਾ ਹੋ ਜਾਂਦਾ, ਉਹਦੇ 'ਚ ਜ਼ਹਿਰ ਘੁਲਦੀ ਰਹਿੰਦੀ ਹੈ ਸਾਰਾ ਦਿਨ। ਸੋ ਪੋਜ਼ਿਟਿਵ ਰਹੋ, ਖੁਸ਼ ਰਹੋ। ਪਰਿਵਾਰ ਤਾਂ ਅੱਜ ਕੱਲ੍ਹ ਕਿਸੇ ਨੂੰ ਮਿਲਦੇ ਨਹੀਂ ਹੈਗੇ ਜੀ, ਕਰਮਾਂ ਵਾਲੇ ਨੇ ਉਹ ਲੋਕ ਜਿਨ੍ਹਾਂ ਦੇ ਘਰ 'ਚ ਪਰਿਵਾਰ ਹੈਗੇ ਨੇ, ਇਕੱਠੇ ਪਰਿਵਾਰ ਹੈਗੇ ਨੇ। ਸੋ ਲਓ ਜੀ, ਆਪਾਂ ਵਲੌਗ ਦਾ ਇੱਥੇ ਕਰਦੇ ਆਂ ਐਂਡ ਤੇ ਭੈਣ ਦੀ ਕਾਲ ਲੈਂਦੇ ਆ ਤੇ ਆਪਾਂ ਪੀਂਦੇ ਆ ਪਾਠਾ। ਰੈਮਡੀ ਜਿਹੜੀ ਆਪਣੀ ਹੈਗੀ ਆ, ਇੱਕ ਭੈਣ ਨੇ ਮੇਰੇ ਤੋਂ ਮੰਗਾਇਆ ਵੀ ਸੀਗਾ, ਹਜੇ ਮੈਂ ਭੇਜਣਾ। ਮੈਨੂੰ ਨਾ ਭੇਜਣ ਦੀ ਬਹੁਤ ਪ੍ਰੋਬਲਮ ਹੋ ਜਾਂਦੀ ਹੈ ਜੀ। ਹੋਰ ਕੋਈ ਗੱਲ ਨਹੀਂ, ਤੁਹਾਨੂੰ ਪਤਾ ਮੈਂ ਬਹੁਤ ਜ਼ਿਆਦਾ ਬਿਜ਼ੀ ਰਹਿੰਦੀ ਹਾਂ, ਹਨਾ? ਚਲੋ ਕੋਈ ਗੱਲ ਨਹੀਂ, ਕੋਸ਼ਿਸ਼ ਕਰੂੰਗੀ ਮੈਂ ਹੁਣ। ਚਲੋ ਠੀਕ ਹੈ ਜੀ, ਵਲੌਗ ਦਾ ਇੱਥੇ ਹੀ ਕਰਦੇ ਆ ਐਂਡ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀ ਕਲਾ ਚ ਰਹੋ, ਪੋਜ਼ਿਟਿਵ ਰਹੋ ਤੇ ਫਿਰ ਮਿਲਾਂਗੇ ਵਧੀਆ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।